ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ, ਤੁਸੀਂ ਲਿਖਿਆ ਪੜ੍ਹ ਲਿਆ ਹੋਣਾ, ਤੁਹਾਨੂੰ ਆਈਡੀਆ ਹੋ ਗਿਆ ਹੋਣਾ ਕਿ ਆਪਾਂ ਗੱਲ ਕਿਸ ਵਿਸ਼ੇ ਤੇ ਕਰਨੀ ਹੈ। ਜ਼ਰੂਰੀ ਨਹੀਂ ਤੁਸੀਂ ਮੇਰੇ ਨਾਲ ਸਹਿਮਤ ਹੋਵੋ, ਕਿਉਂਕਿ ਹਰ ਇਨਸਾਨ ਦੀ ਆਪਣੀ ਸੋਚ, ਆਪਣੇ ਵਿਚਾਰ ਹੁੰਦੇ ਆ। ਗੱਲ ਕਰਦੇ ਹਾਂ ਕੱਲ੍ਹ ਦਾ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਆਪਾਂ ਸਾਰਿਆਂ ਨੂੰ ਪਤਾ ਕਿ ਗ੍ਰਿਫਤਾਰ ਕਰ ਲਿਆ ਗਿਆ। ਕਿਉਂ ਕੀਤਾ ਗਿਆ, ਕਿਸ ਵਿਸ਼ੇ 'ਚ ਕੀਤਾ ਗਿਆ, ਉਹ ਵੀ ਆਪਾਂ ਨੂੰ ਪਤਾ ਲੱਗ ਗਿਆ। ਖਬਰਾਂ ਆ ਗਈਆਂ ਔਰ ਉਸ ਚੀਜ਼ ਦਾ ਵਿਰੋਧ ਵੀ ਹੋ ਰਿਹਾ। ਕੁਝ ਲੋਕ ਸਹੀ ਕਹਿ ਰਹੇ ਨੇ, ਕੁਝ ਲੋਕ ਉਹਨੂੰ ਗਲਤ ਕਹਿ ਰਹੇ ਨੇ। ਆਪਾਂ ਗੱਲ ਕਰਨੀ ਆ ਕੁਝ ਲੀਡਰ ਜਿਨ੍ਹਾਂ ਨੂੰ ਤੁਸੀਂ ਵੀ ਦੇਖਦੇ ਹੋ, ਸੁਣਦੇ ਹੋ, ਕੁਝ ਲੀਡਰ ਜਿਹੜੇ ਉਹਨਾਂ ਦੀ ਆਪੋਜੀਟ ਪਾਰਟੀ ਕਹ ਲਓ ਬੀਜੇਪੀ ਜਾਂ ਕਾਂਗਰਸ ਦੇ ਆ, ਉਹ ਵੀ ਲੀਡਰ ਜਿਹੜੇ ਆ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਆਏ। ਜੇ ਤੁਸੀਂ ਉਹਨਾਂ ਦੇ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਓ, ਉਹਨਾਂ ਦੀਆਂ, ਮੈਂ ਨਾਮ ਨਹੀਂ ਲੈਣਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਨਾਮ ਲੈਣਾ ਉਹਨਾਂ ਦੇ ਭਗਤ ਇੰਨੇ ਕੁ ਅੰਨ੍ਹੇ ਹੁੰਦੇ ਆ ਕਿ ਉਹ ਕਿਸੇ ਦੀ ਗੱਲ ਸੁਣਨ ਨੂੰ, ਵਿਚਾਰਨ ਨੂੰ ਤਿਆਰ ਨਹੀਂ ਹੁੰਦੇ। ਉਹ ਕਹਿੰਦੇ ਜੋ ਹੈ ਉਹਨਾਂ ਕਹਿਤਾ ਉਹ ਸੱਚ ਆ, ਜੇ ਉਹਨਾਂ ਕਹਿਤਾ ਦਿਨ ਆ ਦਿਨ ਆ, ਜੇ ਕਹਿਤਾ ਰਾਤ ਆ ਤੇ ਰਾਤ। ਗੱਲ ਕਰਦੇ ਆ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਔਨ ਰਿਕਾਰਡ ਪਈਆਂ, ਚੱਕ ਕੇ ਦੇਖ ਲਓ ਤੁਸੀਂ, ਉਹਨਾਂ ਬਿਆਨ ਚੱਕ ਕੇ ਦੇਖ ਲਓ। ਉਹ ਉਹੀ ਲੋਕ ਨੇ ਜਿਹੜੇ ਪਿੱਛਾ ਕੁਝ ਸਮਾਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਇਲਜ਼ਾਮ ਲਾਉਂਦੇ ਸੀ। ਕੀ ਇਲਜ਼ਾਮ ਲਾਉਂਦੇ ਸੀਗੇ? ਉਹ ਕਹਿੰਦੇ ਸੀ ਚਿੱਟੇ ਦਾ ਵਪਾਰੀ ਆ, ਇਹਨੇ ਚਿੱਟਾ ਪੰਜਾਬ 'ਚ ਲਿਆਂਦਾ, ਇਹਨੇ ਚਿੱਟੇ ਦਾ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਹੈ, ਠੱਗ, ਬੜਾ ਕੁਝ ਬੋਲਦੇ ਸੀ। ਉਹੀ ਲੋਕ ਹੁਣ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ 'ਚ ਬੋਲਦੇ ਪਏ ਆ। ਜਾਂ ਉਦੋਂ ਝੂਠ ਬੋਲਦੇ ਸੀਗੇ, ਹੁਣ ਸੱਚੇ ਨੇ, ਜਾਂ ਉਦੋਂ ਸੱਚੇ ਸੀ, ਹੁਣ ਝੂਠੇ ਨੇ, ਇਹ ਤਾਂ ਉਹੀ ਦੱਸ ਸਕਦੇ ਆ। ਬਹੁਤ ਲੋਕ ਸੋਸ਼ਲ ਮੀਡੀਆ ਕਹਿੰਦਾ, ਮੈਂ ਨਹੀਂ ਕਹਿੰਦਾ ਇਹ, ਸੋਸ਼ਲ ਮੀਡੀਆ ਗੱਲ ਕਹਿੰਦਾ ਸੀ, ਉਸ ਇਨਸਾਨ ਦਾ ਨਾਂ ਲੈ ਕੇ, ਮੈਂ ਨਾਮ ਬਹੁਤਾ ਨਹੀਂ ਲੈਣਾ, ਉਸ ਇਨਸਾਨ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਆਮ ਲੋਕਾਂ ਦੀ ਧਾਰਨਾ ਸੀ, ਸੋਚ ਕਿ ਉਸ ਇਨਸਾਨ ਨੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ। ਆਮ ਲੋਕ ਕਹਿੰਦੇ ਆ, ਲਿਖਦੇ ਆ ਕਿ ਚਿੱਟਾ ਨਾਂ ਦੀ ਬਿਮਾਰੀ ਜਿਹੜੀ ਉਹ ਲੈ ਕੇ ਆ ਪੰਜਾਬ 'ਚ। ਆਮ ਲੋਕ ਕਹਿੰਦੇ ਆ। ਆਮ ਲੋਕ ਇਹ ਵੀ ਕਹਿੰਦੇ ਸੀ ਕਿ ਛੋਟੇ ਹੱਥ ਪਾਉਂਦੇ, ਵੱਡੇ ਹੱਥ ਕਿਉਂ ਨਹੀਂ ਪਾਉਂਦੇ। ਮੈਂ ਕਿਸੇ ਸਰਕਾਰ ਦੇ ਹੱਕ ਜਾਂ ਵਿਰੋਧ 'ਚ ਨਹੀਂ ਗਾ। ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ, ਨਾ ਕਿਸੇ ਵੋਟ ਅੱਜ ਤੱਕ ਪਾਈ ਆ, ਨਾ ਪਾਉਣੀ ਆ। ਨਾ ਮੈਂ ਕਿਸੇ ਸਰਕਾਰ ਦੇ, ਕਿਸੇ ਪਾਰਟੀ ਦੇ ਹੱਕ 'ਚ ਆ, ਨਾ ਕਿਸੇ ਦੇ ਵਿਰੋਧ 'ਚ ਆ। ਜਿਹੜਾ ਬੰਦਾ ਸਹੀ ਕੰਮ 'ਚ ਸਹੀ ਕਹੂਗਾ, ਜੇ ਕੋਈ ਕਰਨਗੇ ਕਰ ਲਾਂਗੇ, ਚੰਗਾ ਕਹਿ ਦਾਂਗੇ, ਜੇ ਉਹ ਗਲਤ ਕੋਈ ਗਲਤ ਕਹਿ ਦਾਂਗੇ। ਮੈਂ ਬਹੁਤਾ ਇਹਨਾਂ ਚੱਕਰਾਂ 'ਚ ਪੈਂਦਾ ਨਹੀਂ ਹੁੰਦਾ, ਕਿਉਂਕਿ ਇਹਨਾਂ ਦੇ ਇੰਨੇ ਕੁ ਅੰਨ੍ਹੇ ਭਗਤ ਆ ਕਿ ਉਹ ਸੱਚ ਸੁਣਨ ਨੂੰ ਤਿਆਰ ਨਹੀਂ ਹੁੰਦੇ। ਉਹਨਾਂ ਸੱਚ ਦਿਖਾ, ਲੀਡਰਾਂ ਦੇ ਭਗਤ, ਬਾਬਿਆਂ ਦੇ ਭਗਤ, ਸਮਾਜ ਸੇਵੀਆਂ ਦੇ ਭਗਤ, ਕਲਾਕਾਰਾਂ ਦੇ ਭਗਤ ਇੰਨੇ ਕੁ ਜ਼ਿਆਦਾ ਕੱਟੜ ਆ ਨਾ ਕਿ ਉਹਨਾਂ ਖਿਲਾਫ ਸਾਹਮਣੇ ਵੀਡੀਓ ਲਾ ਕੇ ਦਿਖਾ ਦਿਓ, ਫਿਰ ਵੀ ਮੰਨਣ ਨੂੰ ਤਿਆਰ ਨਹੀਂ ਹੋਣਗੇ।
ਸੋ ਦੋਸਤੋ, ਜੋ ਹੋਇਆ ਤੁਸੀਂ ਦੇਖ ਲਿਆ, ਬਾਕੀ ਸਮਾਂ ਸਮੇਂ ਨੇ ਸਭ ਕਲੀਅਰ ਕਰ ਦੇਣਾ ਕਿ ਜੋ ਇਲਜ਼ਾਮ ਲੱਗੇ ਸਾਬਤ ਹੁੰਦੇ ਨਹੀਂ ਹੁੰਦੇ, ਸਮਾਂ ਦੱਸੂਗਾ ਉਹਦਾ ਕੀ ਰਿਜ਼ਲਟ ਨਿਕਲਦਾ, ਜਾਂ ਕਿ ਜਿਵੇਂ ਉਹ ਕਹਿ ਰਿਹਾ ਕਿ ਸਿਆਸਤ ਹੋ ਰਹੀ, ਕਿ ਵਾਕਿਆ ਹੀ ਬਦਲਾਖੋਰੀ ਸਿਆਸਤ ਹੋ ਰਹੀ ਆ, ਇਹ ਵੀ ਸਮਾਂ ਦੱਸੂਗਾ। ਪਰ ਗੱਲ ਇਹ ਆ, ਕੁਝ ਲੋਕਾਂ ਦੀ ਕਰਦਾ ਪਿਆ ਜਿਹੜੇ ਪਹਿਲਾਂ ਕਹਿੰਦੇ ਹੁੰਦੇ ਸੀਗੇ ਇੱਥੇ ਹੱਥ ਪਾਓ, ਹੁਣ ਹੱਥ ਪਾਇਆ, ਉਹੀ ਹੁਣ ਕਹਿੰਦੇ ਆ ਕਿ ਨਹੀਂ ਜੀ ਇਹ ਬਦਲਾਖੋਰੀ ਨੀਤੀ ਆ। ਬਦਲਾਖੋਰੀ ਦੀ ਹੈ ਆ ਜਾਂ ਨਹੀਂ ਹੈ ਆ, ਇਹ ਸਮਾਂ ਦੱਸੂਗਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ 'ਚ ਦੇਣੇ ਆ, ਕੌਣ ਸਹੀ ਆ, ਕੌਣ ਗਲਤੀ ਆ। ਧੰਨਵਾਦ।